ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਦੀਵਾਨ ਹਾਲ ਗੁਰਦੁਆਰਾ ਸੰਤ Baba Harnam Singh ji ਕਿੰਗ ਵਾਲੇ, Kambli Wale, ਚੁਬਾਰੇ ਵਾਲੇ, ਪੂਰੀ ਵਾਲੇ, ਪਿੰਡ ਜੰਡੋਲੀ ਵਾਲੇ। ਦੀਵਾਨ ਹਾਲ ਦੇ ਤਾਕਿਆਂ ਦਰਵਾਜ਼ਿਆਂ ਨੂੰ ਬਹੁਤ ਹੀ ਸੁੰਦਰ, ਬਹੁਤ ਹੀ ਵਧੀਆ ਪੋਲਿਸ਼ ਕੀਤਾ ਗਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੋ ਹਾਲ ਦੀ ਸਾਫ ਸਫਾਈ ਚੱਲ ਰਹੀ ਹੈ, ਕਿਉਂਕਿ ਇਹਦੇ ਵਿੱਚ ਲਗਭਗ ਲਗਭਗ ਜੋ ਰਿਪੇਅਰਿੰਗ ਦਾ ਕੰਮ ਹੋ ਰਿਹਾ ਸੀਗਾ, ਉਹ ਲਗਭਗ ਖਤਮ ਹੋ ਚੁੱਕਿਆ ਹੈ ਅਤੇ ਹੁਣ ਇਸ ਦੀ ਸਾਫ ਸਫਾਈ ਦਾ ਕੰਮ ਚੱਲ ਰਿਹਾ ਹੈ, ਜੋ ਕਿ ਇੱਕ ਦੋ ਦਿਨਾਂ ਤੱਕ ਬਿਲਕੁਲ ਕੰਪਲੀਟ ਹੋ ਜਾਵੇਗਾ ਇਸ ਦੀਵਾਨ ਹਾਲ ਦਾ ਜੋ ਸਾਫ ਸਫਾਈ ਦਾ ਕੰਮ ਹੈ। ਉਸ ਤੋਂ ਬਾਅਦ ਇਸ ਦੀ ਜੋ ਅਗਲੀ ਹੈ ਕਾਰਵਾਈ ਸਜਾਵਟ ਦੀ, ਉਹ ਸ਼ੁਰੂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।